ਉਹਨੂੰ ਵੀ ਬਦਲ ਰਹੇ ਆ। ਅਸੀਂ ਦੋ ਡਰੱਗ ਐਡਿਕਟ ਬੱਚੇ ਬਦਲੇ ਆ। ਸਾਡਾ ਤਜਰਬਾ, ਉਹਨੂੰ ਕੰਮ ਚ ਲਾਵਾਂਗੇ, ਉਹਨੂੰ ਖੇਤੀ ਵਪਾਰ ਚ ਲਾਵਾਂਗੇ, ਉਹਨੂੰ ਪੈਕੇਜਿੰਗ, ਲੇਬਲਿੰਗ, ਬ੍ਰਾਂਡਿੰਗ ਕਰਾਵਾਂਗੇ, ਉਹਨੂੰ ਰਿਟੇਲਿੰਗ ਕਰਾਵਾਂਗੇ, ਉਹਨਾਂ ਨੂੰ ਇਦਾਂ ਸਟਾਲ ਲਵਾਵਾਂਗੇ, ਖਪਤਕਾਰਾਂ ਦੇ ਸਨਮੁਖ ਕਰਾਂਗੇ। ਇਹ ਬਹੁਤ ਵੱਡਾ ਹੀਲਾ ਵਸੀਲਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਬੈਨਰ ਦੇ ਤਹਿਤ, ਸਕਿੱਲ ਡਿਵੈਲਪਮੈਂਟ ਸੈਂਟਰ ਦੇ ਬੈਨਰ ਦੇ ਤਹਿਤ, ਪੀਏਯੂ ਕਿਸਾਨ ਕਲੱਬ ਦੇ ਬੈਨਰ ਦੇ ਤਹਿਤ ਹੋ ਰਿਹਾ। ਤੁਸੀਂ ਸਾਰੇ ਇਹਦੇ ਵਿੱਚ ਸ਼ਮੂਲੀਅਤ ਕਰ ਰਹੇ ਹੋ, ਪਰ ਰਜਿਸਟ੍ਰੇਸ਼ਨ ਦੀ ਕਮੀ ਹੈ। ਨਵੀਂ ਸੋਚ ਨੂੰ ਨਵੇਂ ਪਹਿਰੇ ਨਾਲ ਇਸ ਜਗ੍ਹਾ ਤੇ ਲੈ ਕੇ ਆਓ। ਆਖਰੀ ਸੁਨੇਹਾ ਮੇਰਾ ਇਸ ਗੱਲ ਦੇ ਸੰਦਰਭ ਦੇ ਵਿੱਚ ਕਿ ਜਿਹੜੀ ਸਾਡੀ ਟੈਕਨੋਲੋਜੀ ਬਿਜ਼ਨਸ ਇਨਕੂਬੇਟਰ ਹੈ, ਇਹਦੇ ਵਿੱਚ ਭਾਰਤ ਸਰਕਾਰ ਨੇ ਸਾਨੂੰ ਗਿਆਰਾਂ ਟੈਕਨੋਲੋਜੀਜ਼ ਦਿੱਤੀਆਂ, ਜਿਹੜੀਆਂ ਬਹੁਤ ਮਹਿੰਗੀਆਂ ਟੈਕਨੋਲੋਜੀਜ਼ ਆ। ਉਹ ਗਿਆਰਾਂ ਮਸ਼ੀਨਾਂ ਪੰਜਾਬ ਦੇ ਵਿੱਚ ਕਿਤੇ ਹੋਰ ਨਹੀਂ ਹੈ। ਭਾਵੇਂ ਉਹ ਰੈਜ਼ੀਡਿਊ ਟੈਸਟਿੰਗ ਦੀ ਗੱਲ ਹੋਵੇ, ਭਾਵੇਂ ਉਹ ਕੋਈ ਰਹਿੰਦ ਖੂੰਹਦ ਤੁਹਾਡੇ ਖਾਣ ਪੀਣ ਵਾਲੇ ਪਦਾਰਥਾਂ 'ਚ ਹੋਵੇ ਉਹਦੇ ਦੀ ਗੱਲ ਹੋਵੇ, ਭਾਵੇਂ ਉਹਦੀ ਟੈਸਟਿੰਗ ਹੋਵੇ ਕਿ ਇਹਦੇ ਵਿੱਚ ਕਿਹੜੇ ਕਿਹੜੇ ਕੰਟੈਂਟ ਕਿੰਨੇ ਕਿੰਨੇ ਆ, ਉਹ ਸਾਡੇ ਕੋਲੇ ਟੈਕਨੋਲੋਜੀਜ਼ ਇਸ ਨਿਧੀ ਟੀਬੀਆਈ ਪ੍ਰੋਗਰਾਮ ਦੇ ਵਿੱਚ ਹੈ। ਸਾਡਾ ਬੂਟ ਕੈਂਪ ਲਾਉਣ ਦਾ ਮਕਸਦ ਹੀ ਹੈ ਕਿ ਅਸੀਂ ਇਕੱਲੇ ਕੋਲੇ ਕੋਲ ਜਾ ਕੇ, ਇਕੱਲੇ ਕਰੇ ਕੋਲ ਜਾ ਕੇ ਪੁੱਛਣਾ ਕਿ ਤੁਸੀਂ ਕਿਹੋ ਜਿਹੀ ਟੈਸਟਿੰਗ ਕਰਾਣੀ ਹੈ। ਜੇ ਸਾਡੇ ਕੋਲੇ ਉਹ ਫੈਸਿਲਿਟੀ ਹੋਈ, ਉਹ ਟੈਸਟਿੰਗ ਅਸੀਂ ਨੋਮੀਨਲ ਰੇਟਸ ਤੇ ਕਰਾਂਗੇ, ਕਿਉਂਕਿ ਜਦੋਂ ਦੂਜੇ ਮੁਕਾਬਲੇ ਮੁਕਾਬਲੇ ਦੇ ਵਿੱਚ ਦੋ ਦੂਜੇ ਸੂਬਿਆਂ ਨਾਲ ਅਸੀਂ ਮੁਕਾਬਲਾ ਕਰਦੇ ਹਾਂ, ਤਾਂ ਅਸੀਂ ਇਸ ਗੱਲ ਪਿੱਛੇ ਆ। ਇਸ ਗੱਲ ਦੇ ਵਿੱਚ ਅਸੀਂ ਇਸ ਗੱਲ ਦੇ ਵਿੱਚ ਵੀ ਮੋਹਰੀ ਹੋਣਾ ਕਿ ਸਾਡੇ ਮਾਪਦੰਡ ਜਿਹੜੇ ਇਹ ਪਦਾਰਥ ਬਣੇ ਆ, ਕੀ ਇਹ ਮਾਪਦੰਡ Food Safety Standard Authority of India, Punjab ਸਰਕਾਰ ਤੇ ਭਾਰਤ ਸਰਕਾਰ ਦੇ ਜਿੰਨੇ ਅਦਾਰਿਆਂ ਦੇ ਮਾਪਦੰਡ ਹੈ, ਉਹਨਾਂ ਨਾਲ ਮੇਲ ਖਾਂਦੇ ਆ, ਉਹਨਾਂ ਦੇ ਆਧਾਰ ਤੇ ਬਣੇ ਆ, ਕਿ ਥੋੜੀ ਜਿਹੀ ਵੇਰੀਏਸ਼ਨ ਹੈ? ਜੇ ਵੇਰੀਏਸ਼ਨ ਆ ਤਾਂ ਅਸੀਂ ਇਹ ਜਿੰਨੀਆਂ ਵਸਤੂਆਂ ਇੱਥੇ ਪਈਆਂ, ਇਹਨਾਂ ਦੇ ਸੁਧਾਰ ਦੇ ਵਿੱਚ ਨਿਧੀ ਟੀਬੀਆਈ ਇੱਕ ਉਪਰਾਲਾ ਕਰੂਗੀ। Food Science and Technology, Food Engineering ਵਿਭਾਗ, School of Business Studies, Skill Development Centre, Food and Nutrition Department, Directorate of Extension Education ਦੀ ਵੱਡੀ ਟੀਮ ਹੈ, ਸੋਲਾਂ ਮੈਂਬਰੀ ਟੀਮ ਹੈ ਜੀ। ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ ਜੀ ਨੇ ਸੋਲਾਂ ਮੈਂਬਰ ਟੀਮ ਬਣਾਈ ਹੈ, ਜਿਹਦੇ ਚੇਅਰਮੈਨ ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ ਡਾਕਟਰ ਸਤਬੀਰ ਸਿੰਘ ਗੋਸਲ ਜੀ ਹੈ। ਅਸੀਂ ਇਹਨੂੰ ਸੁਸਾਇਟੀ ਦਾ ਨਾਮ ਦਿੱਤਾ, ਉਹਦਾ ਨਾਮ ਹੈ P A U Food Entrepreneurship Development Society. ਮੈਂ ਦੁਬਾਰਾ ਰਿਪੀਟ ਕਰਦਾ, P A U Food Entrepreneurship Development Society. ਇਸ ਪ੍ਰੋਜੈਕਟ ਦੇ ਤਹਿਤ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਬੈਨਰ ਦੇ ਤਹਿਤ ਜਿੰਨੇ ਪ੍ਰੋਡਕਟਸ ਬਣਦੇ ਆ, ਉਹ ਸਾਰੇ ਰਜਿਸਟਰਡ ਆ ਜੀ। ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਉਸ ਪ੍ਰੋਡਕਟਸ ਨੂੰ ਹੋਰ ਉੱਪਰ ਲੈ ਕੇ ਜਾਣਾ, ਉਸ ਖਾਣ ਪੀਣ ਦੇ ਪਦਾਰਥਾਂ ਨੂੰ ਹੋਰ ਉੱਪਰ ਲੈ ਕੇ ਜਾਣਾ, ਦੁਨੀਆ ਦੀ ਮੰਡੀ ਦੇ ਵਿੱਚ ਹਾਜ਼ਰੀ ਲਵਾਉਣੀ, ਨੈਸ਼ਨਲ ਲੈਵਲ ਤੇ ਹਾਜ਼ਰੀ ਲਵਾਉਣੀ ਤੇ ਪੰਜਾਬ ਨੂੰ ਮੋਹਰੀ ਸੂਬਾ ਬਣਾ ਕੇ ਅੱਗੇ ਲੈ ਕੇ ਜਾਣਾ। ਜਿੱਦਾਂ ਅਸੀਂ ਮੋਹਰੀ ਆ ਨਾ ਜੀ ਖੇਤੀਬਾੜੀ ਦੇ ਵਿੱਚ, ਉਦਾਂ ਹੀ ਅਸੀਂ ਮਾਰਕੀਟਿੰਗ ਦੇ ਵਿੱਚ ਤੇ ਖੇਤੀ ਵਪਾਰ ਦੇ ਵਿੱਚ ਮੋਹਰੀ ਬਣਾਉਣਾ ਤੁਹਾਨੂੰ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਮੈਂ ਆਪਣਾ ਨੰਬਰ ਰਿਪੀਟ ਕਰਦਾ, ਅਠਾਨਵੇਂ ਇੱਕ ਸੌ ਚਾਲੀ ਉੱਨੀ ਚਾਰ ਸੌ ਸੱਤਰ। ਆਪਣੇ ਆਪਣੇ ਫੋਨਾਂ ਦੇ ਵਿੱਚ ਇਹਨੂੰ ਨੋਟ ਕਰ ਲਓ, ਮੇਰਾ ਪਰਸਨਲ ਨੰਬਰ ਆ। ਜੇ ਮੈਂ ਨਾ ਸੁਣਾਂ, ਜੇ ਮੈਂ ਜਵਾਬ ਨਾ ਦੇਵਾਂ, V C at P A U dot E D U ਦੇ ਉੱਤੇ ਸ਼ਿਕਾਇਤ ਕਰ ਸਕਦੇ ਹੋ। ਮੈਂ ਫਿਰ ਦੁਹਰਾਉਣਾ, ਮੇਰਾ ਨੰਬਰ ਆ ਅਠਾਨਵੇਂ ਇੱਕ ਸੌ ਚਾਲੀ ਉੱਨੀ ਚਾਰ ਸੌ ਸੱਤਰ। ਜੇ ਮੈਂ ਨਾ ਸੁਣਾਂ ਜਾਂ ਜੇ ਮੈਂ ਤੁਹਾਡੀ ਗੱਲ ਦੇ ਉੱਤੇ ਪਹਿਰਾ ਨਾ ਦੇਵਾਂ, ਤੁਹਾਡੀ ਰਜਿਸਟ੍ਰੇਸ਼ਨ ਨਾ ਕਰਾਂ, ਤੁਹਾਡੇ ਬੱਚੇ ਨੂੰ ਨਾ ਸੁਣਾਂ, ਤਾਂ ਤੁਸੀਂ ਸ਼ਿਕਾਇਤ ਕਰ ਸਕਦੇ ਹੋ V C at P A U dot E D U ਦੇ ਉੱਤੇ। ਇਹ ਸਾਡਾ ਮੇਲ ਆਈਡੀ ਹੈ। ਮੈਂ ਨੰਬਰ ਰਿਪੀਟ ਕਰਦਾ, ਅਠਾਨਵੇਂ ਇੱਕ ਸੌ ਚਾਲੀ ਉੱਨੀ ਚਾਰ ਸੌ ਸੱਤਰ। ਉਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਗੂਗਲ ਫਾਰਮ ਭੇਜਾਂਗੇ। ਉਹ ਗੂਗਲ ਫਾਰਮ ਤੁਸੀਂ ਭਰਨਾ, ਤੁਹਾਡੇ ਬੱਚੇ ਨੇ ਭਰਨਾ। ਭਰ ਕੇ ਉਸ ਤੋਂ ਬਾਅਦ ਅਸੀਂ ਉਹਨੂੰ ਰਜਿਸਟਰ ਕਰ ਲੈਣਾ। ਰਜਿਸਟ੍ਰੇਸ਼ਨ ਤੋਂ ਬਾਅਦ ਅਸੀਂ ਜਾਣੀਏ, ਸਾਡਾ ਕੰਮ ਜਾਣੇ, ਅਸੀਂ ਉਸ ਬੱਚੇ ਨੂੰ ਦੁਨੀਆ ਦੀ ਮੰਡੀ ਦੇ ਵਿੱਚ ਹਾਜ਼ਰੀ ਲਵਾ ਦੇਣੀ ਆ। ਤੁਸੀਂ ਪਿੱਛੇ ਉਸ ਸਟਾਲ ਤੇ ਜਾ ਕੇ ਜਿੰਨੇ ਯੰਗਸਟਰਸ ਖੜੇ ਆ ਇੱਧਰ, ਜਿੰਨੇ ਯੰਗਸਟਰਸ ਬੈਠੇ ਆ, ਉਹਨਾਂ ਨੂੰ ਪੁੱਛ ਸਕਦੇ ਹੋ ਕਿ ਅਸੀਂ ਉਹਨਾਂ ਦੀ ਕਿੱਦਾਂ ਦੀ ਸਹਾਇਤਾ ਕਰ ਰਹੇ ਹਾਂ, ਭਾਵੇਂ ਉਹ ਲੇਬਲਿੰਗ ਹੋਵੇ, ਪੈਕੇਜਿੰਗ ਹੋਵੇ, ਬ੍ਰਾਂਡਿੰਗ ਹੋਵੇ, ਪ੍ਰੋਡਕਟ ਡਿਵੈਲਪਮੈਂਟ ਹੋਵੇ, ਤਕਨੀਕੀ ਜਾਣਕਾਰੀਆਂ ਹੋਣ ਉਸ ਪ੍ਰੋਡਕਟ ਦੀਆਂ, ਉਹ ਸਾਰੀਆਂ ਗੱਲਾਂ ਅਸੀਂ ਸ਼ੇਅਰ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਜੇ ਕੋਈ ਸਵਾਲ ਆ ਤਾਂ ਪੁੱਛ ਸਕਦੇ ਹੋ।